ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਸਾਡੇ ਇੱਕ ਨਵੇਂ ਮਹਿਮਾਨ ਨਾਲ। ਇੱਕ ਨਵਾਂ ਮਹਿਮਾਨ ਆਇਆ ਸਾਡੇ ਘਰੇ, ਉਹਦੇ ਨਾਲ ਮਿਲਾਉਣੇ ਆ। ਆ ਦੇਖੋ, ਤੁਸੀਂ ਕਮੈਂਟ ਕਰ ਰਹੇ ਸੀ ਨਾ, ਔਨ ਲਾਈਵ 'ਚ ਕਿਹਾ ਸੀ ਵੀ ਤੁਸੀਂ ਇੱਕ ਫੀਮੇਲ ਲੈ ਕੇ ਆਓ ਹਨਾ, ਜਰਮਨ ਫੀਮੇਲ ਆ ਲੈ ਕੇ ਆਈ ਆਪਾਂ। ਖੜੀ ਤਾਂ ਹੋ, ਇਹ ਤਾਂ ਲਿਟਣ ਜਾਣਦੀ ਐ। ਖੜ ਖੜੀ ਹੋ, ਖੜੀ ਹੋ। ਆ ਦੇਖੋ ਜਿਹਦਾ ਕੀ ਹਾਲ ਕਰ ਰੱਖਿਆ ਵਿਚਾਰੀ ਦਾ ਹਨਾ। ਖੜੀ ਹੋ, ਖੜੀ ਹੋ। ਡਬਲ ਕੋਟ ਹੈ ਜੀ ਇਹ, ਜਰਮਨ ਡਬਲ ਕੋਟ। ਖੜੀ ਹੋ, ਮੈਂ ਤਾਂ ਹੱਥ ਲਾਉਂਦੀ ਨਹੀਂ ਤੇਰੇ, ਮੈਂ ਤਾਂ ਪਰਾਂ ਜਾ ਵਗ ਗਈ। ਪਹਿਲੇ ਲਿਟਣ ਲੱਗ ਜਾਂਦੇ, ਬਹਿ ਜਾ। ਤੇ ਸੰਭਾਲ ਤੋੜੇ ਹਨਾ, ਦੇਖਿਓ ਇਹਦਾ ਕੀ ਹਾਲ ਹੋ ਰਿਹਾ। ਇਹ ਨਾ ਕੋਈ ਕਿਸੇ ਨੇ ਪਾਲੀ ਸੀ, ਵਧੀਆ ਸ਼ੌਂਕ ਨਾਲ ਲੈਤੀ ਵਿਚਾਰੇ ਨੇ, ਇੰਨੀ ਮਹਿੰਗੀ ਪਾਲੀ, ਤੇ ਉਹ ਬਾਹਰ ਭੱਗ ਗਏ ਸਾਰਾ ਟੱਬਰ ਹੀ ਹਨਾ। ਤੇ ਉਹ ਕਿਸੇ ਨੂੰ ਸਮਾ ਗਏ ਵੀ ਕਿਸੇ ਬੱਚੇ ਸੀ ਉਹਨਾਂ ਦੇ ਘਰੇ, ਬੱਚੇ ਕੀ ਵਾਹਵਾ ਸੀ, ਫਿਰ ਵੀ ਬੱਚਾ ਨੇ ਨਿਆਣੇ ਨਹੀਂ ਸੀਗੇ, ਤੇ ਉਹਨਾਂ ਨੂੰ ਸਮਾ ਗਏ। ਤੇ ਵਿਚਾਰੇ ਦੀ ਦੋ ਮਹੀਨੇ ਚ ਦੇਖ ਲਓ ਕਿਹੋ ਜਿਹੀ ਹਾਲਤ ਕਰਤੀ ਵਿਚਾਰੇ ਦੀ, ਸਾਰੇ ਵਾਲ ਉਤਰੀ ਜਾਂਦੇ ਨੇ ਇਹਦੇ, ਤੇ ਕਿੰਨੀ ਲਿੱਸੀ ਹੋ ਰਹੀ। ਖੜੀ ਹੋ, ਕਹਿ ਰਹੀ ਖੜੀ ਹੋ, ਖੜੀ ਹੋ, ਖੜੀ ਹੋ, ਖੜੀ ਹੋ ਜਾ, ਮੈਂ ਤੇਰੇ ਕੋਲੇ ਨਹੀਂ ਆਉਂਦੀ, ਤੂੰ ਖੜੀ ਹੋ ਜਾ। ਤੇ ਇੰਨੀ ਲਿੱਸੀ ਕਰ ਰੱਖੀ ਹੈ ਇਹ। ਇਹ ਤਾਂ ਕੱਲ ਨਵਾ ਧਵਾਤੀ ਸੀ ਸ਼ੈਂਪੂ ਨਾਲ, ਤਾਂ ਥੋੜੀ ਜਿਹੀ ਵਾਹਵਾ ਲੱਗਣ ਲੱਗ ਗਈ। ਤੇ ਕੱਲ ਪਰਸੋਂ ਸ਼ਾਮ ਨੂੰ ਆਈ ਸੀ ਆਪਣੇ ਕੋਲੇ ਇਹ, ਤੇ ਰੋਟੀ ਰੋਟੀ ਖਾ ਤੇ ਰੱਜਵੀਂ ਇੰਨੀ ਰੋਟੀ, ਇੰਨੀ ਭੁੱਖੀ ਮਰਦੀ ਹੈ ਨਾ ਇਹ, ਬੱਠਲੀ 'ਚ ਵੀ ਨਹੀਂ ਕੋਈ ਚੀਜ਼ ਪੈਣ ਦਿੰਦੀ, ਪਹਿਲੇ ਰਾਹ 'ਚ ਹੀ ਗੁੱਛ ਕੇ ਖਾ ਜਾਂਦੀ ਹੈ। ਵੀ ਆਪਾਂ ਐ ਕਹਿੰਦੇ ਵੀ ਜੇ ਤੁਸੀਂ ਨਾ ਕੋਈ ਵੀ ਪਸ਼ੂ ਹੈ, ਚਾਹੇ ਆਪਾਂ ਚਾਹੇ ਕੁੱਤਾ ਬਿੱਲਾ ਹੈ, ਚਾਹੇ ਕੋਈ ਮਾਲ ਪਸ਼ੂ ਹੈ ਨਾ, ਪਰ ਰੱਖਦੇ ਜੇ ਤੁਹਾਨੂੰ ਰੱਖੋ ਨਾ, ਨਹੀਂ ਉਹਨੂੰ ਐਨ ਸਾਂਭੋ ਆਪਦੇ ਜਵਾਕਾਂ ਵਾਂਗੂ। ਆਪਣੇ ਕੋਲ ਤਾਂ ਇੱਕੋ ਹੀ ਗੱਲ ਹੈ, ਨਹੀਂ ਵਿਚਾਰੇ ਦਾ ਰੱਸਾ ਤਾਰ ਦਿੰਦੇ, ਕਿਤੇ ਜਾਂਦੀ ਨਾ ਜਾਂਦੀ, ਕਿਉਂ ਬੰਨ ਕੇ ਰੱਖੀ ਇਹ, ਕਿਉਂ ਵਿਚਾਰੀ ਜਮੀ ਇੰਨੀ ਲਿੱਸੀ, ਇੰਨੀ ਖਰਾਬ ਕਰੀ। ਡਬਲ ਕੋਟ ਜਰਮਨ ਹੈ, ਡਬਲ ਕੋਟ ਪਿਓਰ, ਤੇ ਇਹਦੀ ਹਾਲਤ ਐਂ ਕਰ ਰੱਖੀ ਹੈ। ਇਹ ਹਜੇ ਸਾਰੀ ਅੱਠ ਨੌ ਮਹੀਨਿਆਂ ਦੀ ਹੈ ਤੇ ਹੋ ਐ ਰਹੀ ਹੈ ਜਿਵੇਂ ਬੁੜੀ ਹੋਵੇ ਵਿਚਾਰੀ, ਇੰਨੀ ਜ਼ਿਆਦੇ ਨਾ ਇਹਦੀ ਬੇਕਦਰੀ ਕਰੀਏ ਵਿਚਾਰੀ ਦੀ। ਤੇ ਉਹ ਚੱਕ ਲਿਆ ਏ ਰਤੀਏ ਸੀ, ਮੇਰਾ ਭਾਈ ਲੱਗਦਾ, ਉਹ ਵੀ ਬਲੌਗ ਬਣਾਉਂਦੇ ਨੇ, ਜਾਨਵਰ ਮਹਿਕਮੇ ਵਾਲੇ ਨੇ ਉਹ, ਤੁਸੀਂ ਸਰਚ ਮਾਰ ਕੇ ਦੇਖ ਲਓ ਜਾਨਵਰ ਮਹਿਕਮਾ। ਤੇ ਉਹ ਉਹਨਾਂ ਨੇ ਅੱਗੇ ਮੇਰੇ ਮਾਮੇ ਦੇ ਮੁੰਡਿਆਂ ਨੂੰ ਦੇਤੀ ਹਨਾ, ਵੀ ਤੁਸੀਂ ਸਾਂਭ ਲਓਗੇ। ਚੱਲ ਮਾਮੇ ਦੇ ਮੁੰਡੇ ਕਹਿੰਦੇ ਵੀ ਅਸੀਂ ਵੀ ਚੰਡੀਗੜ੍ਹ ਰਹਿੰਦੇ, ਵੀ ਮੇਰੇ ਪਾਪੇ ਨੂੰ ਘਰੇ ਔਖਾ, ਡੈਡੀ ਨੂੰ, ਤਾਂ ਮਾਮਾ ਜੀ ਫਿਰ ਸਾਨੂੰ ਦੇ ਗਏ ਇਹ ਵੀ ਤੁਸੀਂ ਸੰਭਾਲ ਕਰ ਲਓਗੇ, ਮਾਮਾ ਜੀ ਨੂੰ ਪਤਾ ਹੈ ਵੀ ਇਹ ਚੰਗੀ ਤਰ੍ਹਾਂ ਸੰਭਾਲ ਕਰਨਗੇ। ਤੇ ਫਿਰ ਉਹ ਪਰਸੋਂ ਸ਼ਾਮ ਨੂੰ ਸਾਨੂੰ ਦੇ ਗਏ ਇਹਨੂੰ। ਤੇ ਉਹ ਕੁੱਤਾ ਵੀ ਪਹਿਲਾਂ ਮਾਮਾ ਜੀ ਦੇ ਗਏ ਸੀਗੇ। ਇਹ ਜਰਮਨ ਸ਼ੈਫਰਡ ਸਿੰਗਲ ਕੋਟ ਹੈ, ਖੜਾ ਹੋਇਆ ਤੂੰ ਤਾਂ ਜੂਵੇ ਆ ਜੂਵੀ ਹੈ। ਇਹ ਵੀ ਐਂ ਹਾਲਤ ਚ ਆਇਆ ਸੀ ਵਿਚਾਰਾ, ਭੁੱਖਾ ਮਰਦਾ ਹਨਾ। ਦੇਖੋ ਆਪਣੇ ਕੋਲੇ ਕਿੰਨਾ ਸੋਹਣਾ ਹੋ ਗਿਆ ਇਹ। ਇਹ ਤਾਂ ਹੁਣ ਵੀ ਥੋੜਾ ਲਿੱਸਾ ਹੋ ਰਿਹਾ। ਤੇ ਇਹਦੇ ਹੱਥ ਨਹੀਂ ਲਾਉਂਦੇ, ਦੇਖ ਲਓ ਇਹਦੇ ਹੱਥ ਲਾਉਂਦੇ, ਦੇਖਿਓ ਕਹਿੰਦੇ ਹੱਥ ਨਾ ਲਾਓ ਇਹਦੇ, ਇੰਨਾ ਸਰੀਕਾ ਕਰਦੀ ਹੈ। ਕੁਝ ਨਹੀਂ, ਤੇਰੇ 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 ਕੋਲੇ ਵੀ ਆਵਾਂਗੇ, ਕੋਈ ਨਾ, ਬਹਿ ਜਾ, ਆ ਜਾ।
ਕਹਿੰਦੀ ਇਹਦੇ ਹੱਥ ਨਾ ਲਾਓ, ਇਹਨੂੰ ਤਾਂ ਬੁਲਾਓ ਵੀ ਨਾ, ਐਂ ਕਹਿ ਦਿੰਦੀ ਐ। ਇਹ ਤਾਂ ਸਾਡਾ ਕਿੱਦੇ ਦਾ ਲੈ ਖੜ ਆ ਜਾ। ਤੇ ਇਹ ਵੀ ਐਂ ਆਇਆ ਸੀ ਵਿਚਾਰਾ, ਕਿੰਨੀ ਦੀ ਹਾਲਤ ਇਹਦੀ ਵੀ ਮਾੜੀ ਹੋਈ ਸੀ ਉਦੋਂ, ਤੇ ਹੁਣ ਦੇਖੋ ਕਿੰਨਾ ਵਧੀਆ ਹੋ ਗਿਆ ਹਨਾ। ਤੇ ਐ ਆਪਾਂ ਇਹ ਇੱਕੋ ਗੱਲ ਹੈ ਵੀ ਜਾਂ ਤਾਂ ਪਸ਼ੂ ਰੱਖੋ ਨਾ, ਜਾਂ ਉਹਨੂੰ ਸਾਂਭੋ ਐਨ ਪਿਆਰ ਨਾਲ ਰੱਖੋ, ਆਪ ਬੁਰਕੀ ਘੱਟ ਖਾ ਲਓ, ਫਿਰ ਇਹਨਾਂ ਨੂੰ ਵੱਧ ਪਾ। ਰੋਟੀ ਤਾਂ ਆਪਾਂ ਪਾ ਸਕਦੇ ਹਾਂ, ਦੁੱਧ ਨਹੀਂ ਪਾ ਸਕਦੇ, ਰੋਟੀ ਤਾਂ ਪਾ ਹੀ ਸਕਦੇ ਹਾਂ। ਨਹੀਂ, ਇਹਨੂੰ ਨਹੀਂ ਫੜਦੀ ਮੈਂ, ਚੰਗਾ ਤੇਰੇ ਕੋਲੇ ਆ ਗਈ। ਲੈ ਦੇਖ ਲੈ, ਇੰਨਾ ਸਰੀਕਾ ਕਰਦੀ ਐ ਇਹ, ਕਹਿੰਦੀ ਮੇਰੇ ਕੋਲ ਹੀ ਰਹੋ, ਉਹਦੇ ਹੱਥ ਨਾ ਲਾਓ। ਲੈ ਹੁਣ ਕਹਿੰਦੀ ਮੈਂ ਵੀ ਐਂ ਖੜੂੰਗੀ। ਆ ਜਾ ਆ ਜਾ ਆ ਜਾ, ਹੈਲੋ ਕਰ, ਹੈਲੋ ਹੈਲੋ ਕਰੀ, ਹੈਲੋ ਹੈਲੋ। ਹੁਣ ਹੁਣ ਉਹ ਕਰਦਾ ਦੇਖ ਲਓ, ਸਾਨੂੰ ਤਾਂ ਸਾਰਾ ਦਿਨ ਆਈ ਉਲਝਾਈ ਰੱਖਦੇ ਨੇ ਇਹ। ਹੈਲੋ ਹੈਲੋ ਹੈਲੋ, ਬਹੁਤ ਸਿਆਣੀ ਹੈ। ਦੇਖ ਲਓ ਕਿੰਨੀ ਸਿਆਣੀ ਕੁੱਤੀ ਨੇ, ਇੱਕ ਦਿਨ ਵੀ ਨਹੀਂ ਓਪਰਾ ਕਰਿਆ ਸਾਡੇ ਕੋਲੇ ਆ ਕੇ। ਇਹਨੂੰ ਚੰਗਾ ਖਾਣਾ ਪੀਣਾ ਪਾਇਆ, ਵਿਚਾਰੀ ਦੇ ਢਿੱਡ ਹੁਣ ਤਾਂ ਢਿੱਡ ਜਿਹਾ ਨਿਕਲਿਆ ਆਇਆ, ਜਿਵੇਂ ਕੁੱਖਾਂ ਵਿੱਚ ਬੜੀਆਂ ਪਈਆਂ ਸੀਗੀਆਂ ਮਾਰਨ ਵਾਲੀ ਕਰਕੇ। ਹੁਣ ਦੇਖੋ ਮਹੀਨੇ 'ਚ ਇਹਦੀ ਸਿਹਤ ਬਦਲਦੀ। ਬਹੁਤ ਸਿਆਣੀ ਹੈ ਤਾਂ ਕੈਰੂ। ਨਾਲੇ ਸਾਨੂੰ ਕਮੈਂਟ ਆਏ ਸੀ, ਕਹਿੰਦੇ ਤੁਸੀਂ ਫੀਮੇਲ ਆ ਵੀ ਜਰਮਨ ਸ਼ੈਫ ਲਿਆਓ, ਆਪਾਂ ਲਿਆਂਦੀ, ਨਾਲੇ ਆਪਾਂ ਨੂੰ ਮਿਲ ਗਈ, ਨਾਲੇ ਆਪਣਾ ਸ਼ੌਂਕ ਪੂਰਾ ਹੋ ਜੂ, ਨਾਲੇ ਵਿਚਾਰੀ ਇਹ ਭੁੱਖੀ ਮਰਦੀ ਇਹ ਰੱਜ ਲੂਗੀ। ਦੇਖੋ ਤੁਸੀਂ ਆਪ ਹੀ ਦੇਖੋ ਕਿੱਡੀ ਹਾਲਤ ਮਾੜੀ ਹੋਈ ਪਈ ਹੈ, ਵਾਲ ਇੰਨੇ ਉਤਰੀ ਜਾਂਦੇ ਨੇ ਇਹਦੇ। ਹੁਣ ਇਹਨੂੰ ਦਵਾਈ ਬੂਟੀ ਸਟਾਰਟ ਕਰਦੇ ਆ ਕੋਈ, ਤੇ ਤੁਸੀਂ ਵੀ ਜ਼ਰੂਰ ਦੱਸਿਓ ਕੋਈ ਆਪਾਂ ਕੀ ਦਵਾਈ ਪਾਈਏ ਹਨਾ, ਇਹਨੂੰ ਕੀ ਦਈਏ ਵੀ ਨਾਲ ਤੇਰੇ ਵਾਲ ਉਤਰਨੇ ਉਹ ਹੋ ਜਾਣਾ। ਇੱਕ ਇਹਨੂੰ ਕੀੜਿਆਂ ਵਾਲੀ ਗੋਲੀ ਆਪਾਂ ਦੇਣੀ ਹੈ, ਉਹਨੂੰ ਵੀ ਦੇਵਾਂਗੇ, ਦੋਨਾਂ ਨੂੰ ਕੀੜਿਆਂ ਵਾਲੀ ਗੋਲੀ ਦੇਵਾਂਗੇ ਸਵੇਰੇ ਲਿਆ ਕੇ, ਤੇ ਨਾਲੇ ਦੋਨਾਂ ਨੂੰ ਲਵਾਵਾਂਗੇ ਹਲਕਵਾ ਦਾ ਟੀਕਾ। ਡਾਕਟਰ ਨੂੰ ਕਰਤਾ ਸੀ ਫੋਨ, ਸਵੇਰੇ ਲਾ ਕੇ ਜਾਊਗਾ। ਦੋਨਾਂ ਨੂੰ ਟੀਕਾ ਲਵਾਵਾਂਗੇ, ਨਾਲੇ ਦੋਨਾਂ ਨੂੰ ਦੇਵਾਂਗੇ ਕੀੜਿਆਂ ਦੀ ਗੋਲੀ। ਹੁਣ ਉਹ ਝਾਕੀ ਜਾਂਦਾ ਬੈਠਾ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਬੈਠਾ ਰਹਿ। ਚਲੋ ਜੀ ਆਪਾਂ
ਚਲੋ ਜੀ, ਇੱਥੇ ਆਪਾਂ ਇਹ ਪਹਿਲਾਂ ਵੀਡੀਓ ਆਪਾਂ ਬਣਾ ਰੱਖੀ ਸੀਗੀ, ਉਸ ਦਿਨ ਵੀਡੀਓ ਆਪਾਂ ਕੱਲ ਨਹੀਂ ਬਣਾਈ, ਇਹ ਇਹ ਪਹਿਲਾਂ ਦੀ ਵੀਡੀਓ ਬਣੀ ਪਈ ਸੀਗੀ। ਤਿੰਨ ਚਾਰ ਦਿਨਾਂ ਤੋਂ ਆਪਣਾ ਵਾਈਫਾਈ ਪਿਆ ਸੀਗਾ ਜੀ ਬੰਦ, ਇਸ ਕਰਕੇ ਨਾ ਆਪਾਂ ਲਾਈਵ ਆਏ, ਨਾ ਹੀ ਆਪਾਂ ਕੋਈ ਵੀਡੀਓ ਪਾ ਸਕੇ ਹਨਾ। ਤੇ ਉਹ ਪਹਿਲਾਂ ਤਾਂ ਦੋ ਦਿਨ ਤਾਂ ਉਹ ਆ ਕੇ ਦੇਖਦਾ ਰਿਹਾ ਵਿਚਾਰਾ ਵੀ ਕਿਤੇ ਤਾਰ ਤੂਰ ਚ ਨਾ ਖਰਾਬੀ ਹੋਵੇ ਵਾਈਫਾਈ ਦੇ, ਤੇ ਪਰ ਠੀਕ ਨਹੀਂ ਹੋਈ। ਫਿਰ ਰਿਸੀਵਰ ਜਿਹਾ ਬਦਲ ਕੇ ਗਏ ਨੇ, ਦੋ ਚਾਰ ਦਿਨਾਂ ਚ ਉਹਨਾਂ ਨੇ ਵਾਈਫਾਈ ਠੀਕ ਕਰੀ। ਅਸੀਂ ਤਾਂ ਜਦੋਂ ਕਹਿ ਤਾ ਵੀ ਭਾਈ ਜੇ ਨਹੀਂ ਠੀਕ ਹੋਈ ਤਾਂ ਪਰਾਂ ਪੱਟ ਕੇ ਲੈ ਜਾਓ ਹਨਾ, ਵੀ ਅਸੀਂ ਹੋਰ ਲਵਾ ਲਈਏ, ਅਸੀਂ ਇਹਦੇ ਸਿਰ ਤੇ ਖੜੇ ਆਂਗੇ ਵੀ ਕਈ ਵਾਰੀ ਖੜੀ ਖੜ ਗਈ ਇੱਕ ਮਹੀਨੇ 'ਚ ਇਹ, ਰਿਚਾਰਜ ਕਰਾਏ ਦਾ ਕੀ ਫਾਇਦਾ ਵੀ ਦੋ ਤਿੰਨ ਦਿਨ ਪਹਿਲਾਂ ਖੜੀ ਰਹੀ ਹੈ, ਚਾਰ ਦਿਨ ਹੁਣ ਹੋ ਗਏ ਖੜੀ ਨੂੰ। ਫੇਰ ਹੰਬ ਕੇ ਰਿਸੀਵਰ ਲਾ ਕੇ ਗਏ ਤਾਂ ਉਹਨਾਂ ਨੇ ਚਲਾਈ, ਤੇ ਇੰਨੇ ਦਿਨ ਹੋ ਗਏ ਨਾ ਕੋਈ ਬਲੌਗ ਪਾਇਆ ਗਿਆ, ਨਾ ਕੋਈ ਵੀਡੀਓ ਪਾਈ ਗਈ ਆਪਣੇ ਤੋਂ। ਤੇ ਇਹ ਵੀਡੀਓ ਆਪਾਂ ਪਹਿਲੇ ਬਣਾ ਰੱਖੀ ਸੀ, ਸ਼ਾਮ ਦਾ ਟਾਈਮ ਹੈ ਜਿੱਥੇ ਆਪਾਂ ਮੱਝਾਂ ਦਾ ਗੋਹਾ ਚੱਕਣ ਲੱਗ ਰਹੇ ਸੀਗੇ। ਤੇ ਫਿਰ ਆਪਾਂ ਧਾਰਾਂ ਡੋਕੀ ਕੱਢਾਂਗੇ ਜੀ, ਪਹਿਲਾਂ ਗੋਹਾ ਚੱਕਦੀ ਮਾੜੇ ਮਾੜੇ ਨਾਲ ਤਾਂ ਕਵੇਲਾ ਤਾਂ ਇੰਨਾ ਨਹੀਂ ਹੈਗਾ ਕਿਉਂਕਿ ਧੁੰਦ ਜੀ ਕਰਕੇ ਲੇਟ ਲੱਗ ਰਿਹਾ ਹੁਣ ਤਾਂ, ਤਾਂ ਧੁੰਦ ਦਾ ਟਾਈਮ, ਧੁੰਦ ਦੁਬਾਰਾ ਤੋਂ ਨਹੀਂ ਪੈਣ ਲੱਗ ਗਈ ਸੀਗੀ। ਤੇ ਇਹ ਹੁਣ ਦੁਬਾਰਾ ਤੋਂ ਫਿਰ ਧੁੱਪਾਂ ਨਿਕਲਣ ਲੱਗ ਗਈਆਂ ਨਾ, ਦੋ ਤਿੰਨ ਦਿਨ ਧੁੰਦ ਪਈ ਸੀ। ਇੱਥੇ ਸਿੰਗ ਦੇਖ ਰਹੇ, ਝੋਟੀ ਦੇ ਸਿੰਗ ਕਸਾ ਲੈਂਦੀ ਹੈ ਝੋਟੀ ਆਪਣੇ ਕੰਧ ਨਾਲ ਖੁਰਲੀ ਨਾਲ ਇੱਕ ਸਿੰਗ ਕਸਾ ਰੱਖਿਆ ਸੀ ਇਹਨੇ, ਐਂ ਆਪਦੇ ਸਿੰਗ ਖਰਾਬ ਕਰ ਲੈਂਦੀਆਂ ਨੇ ਇਹ, ਕਦੇ ਸੰਗਲ ਵਸਾ ਲੈਣ ਤਾਂ ਸਿੰਗ 'ਚ, ਕਦੇ ਸਿੰਗ ਖੁਰਲੀ ਨਾਲ ਲੱਗ ਗਈ ਕਸਾਉਣ।
ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਪੂਰੀ ਸਪੋਰਟ ਕਰਿਆ ਕਰੋ ਜੀ ਚੈਨਲ ਨੂੰ, ਤੇ ਫਿਰ ਜੇ ਵਧੀਆ ਰਿਸਪੌਂਸ ਮਿਲਦਾ ਫਿਰ ਆਪਣਾ ਵੱਧ ਜੀ ਕਰ ਆਪਾਂ ਵੀਡੀਓ ਪਾਈਏ, ਹਨਾ। ਤੇ ਪਹਿਲਾਂ ਵਧੀਆ ਰਿਸਪੌਂਸ ਮਿਲਿਆ ਕਰਦਾ ਹਰੇਕ ਵੀਡੀਓ ਨੂੰ, ਹੁਣ ਥੋੜ੍ਹਾ ਜਿਹਾ ਘੱਟ ਗਿਆ। ਤੇ ਹੁਣ ਸਾਨੂੰ ਸਾਰੇ ਕਹਿਣ ਲੱਗ ਗਏ ਵੀ ਬੱਚੇ ਵੀ ਕਹਿੰਦੇ ਨੇ ਕਿ ਤੁਸੀਂ ਵੀਡੀਓ ਬਹੁਤ ਘੱਟ ਪਾਉਂਦੇ ਹੋਗੇ। ਕੀ ਕਰੀਏ ਜੀ, ਟਾਈਮ ਹੀ ਨਹੀਂ ਲੱਗਦਾ ਵੀਡੀਓ ਪਾਉਣ ਦਾ, ਹਨਾ। ਪਹਿਲਾਂ ਹਜੇ ਵਧੀਆ ਪਾਈ ਜਾਂਦੇ, ਜਿੱਦਾਂ ਦੇ ਮਸ਼ੀਨ ਦਾ ਕੰਮ ਕਰ ਲਿਆ ਆਪਾਂ ਉੱਦਾਂ ਦਾ ਆਪਣਾ ਧਿਆਨ ਜ਼ਿਆਦਾ ਇੱਧਰ ਹੋ ਗਿਆ, ਕਢਾਈ ਕਣੀ ਧਿਆਨ ਹੋਇਆ ਰਿਹਾ, ਤੇ ਫਿਰ ਇਹਨਾਂ ਦੀ ਵੀਡੀਓ ਬਣਾਈ ਨਹੀਂ ਜਾਂਦੀ, ਕਿਉਂਕਿ ਕਈ ਵਾਰ ਲੇਟ ਹੋ ਜਾਂਦੇ, ਅੰਦਰ ਸਾਡੇ ਸ਼ੈੱਡ ਕਰਕੇ ਹਨੇਰਾ ਪੈਣ ਲੱਗ ਜਾਂਦਾ, ਫਿਰ ਆਪਾਂ ਵੀਡੀਓ ਨਹੀਂ ਬਣਾਉਂਦੇਗੇ ਤੇ ਵੀ ਹਨੇਰਾ ਜਿਹਾ ਹੋ ਜਾਂਦਾ। ਤੇ ਗੋਹਾ ਆਪਾਂ ਸੁੱਟ ਕੇ ਫਿਰ ਧਾਰਾਂ ਧੂਰਾਂ ਕੱਢਾਂਗੇ ਜੀ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਨਾ ਮੱਝਾਂ ਦੇ ਸਰ੍ਹੋਂ ਦਾ ਤੇਲ, ਡੀਜ਼ਲ, ਤਾਰਪੀਨ ਦਾ ਤੇਲ ਸਾਰਾ ਮਿਲਾ ਕੇ ਲਾਇਆ ਕਰੋ ਨਾ, ਵੀ ਪਿੰਡੇ ਤੇ ਚਮਕ ਆ ਜੂਗੀ। ਜ਼ਰੂਰ ਲਾਵਾਂਗੇ ਜੇ ਆਪਾਂ ਮੰਗਵਾਵਾਂਗੇ ਸਾਰਾ ਇਹ ਤੇਲ। ਸੋਹਣੇ ਲੱਗਦੇ ਜੀ ਪਸ਼ੂ, ਆਪਾਂ ਤੇਲ ਲਾਉਣ ਦੀ ਘੋਲ ਕਰ ਜਾਂਦੇ ਹੈਗੇ, ਅਸੀਂ ਵੀ ਨਮਾ ਕੇ ਤਾਂ ਤੇਲ ਲਾ ਦਿੰਦੇ ਹਾਂ, ਤੇ ਫਿਰ ਟਾਈਮ ਲੱਗਦਾ ਜੀ, ਬਾਹਾਂ ਦੁਖਣ ਲੱਗ ਜਾਂਦੀਆਂ ਨੇ ਤੇਲ ਮਲਦੇ ਮਲਦੇ। ਕਈ ਵਾਰ ਸਾਡਾ ਜੀ ਜਾਂ ਨਹੀਂ ਕਰਦਾ, ਆਪਾਂ ਉੱਧਰ ਨਹੀਂ ਵੀ ਲਾਉਂਦੇ, ਸਿੰਗਾਂ 'ਤੇ ਲਾ ਦਿੰਦੇ ਹਾਂ ਇਕੱਲੇ, ਤੇ ਕਈ ਵਾਰ ਆਪਾਂ ਪਿੰਡੇ 'ਤੇ ਵੀ ਤੇਲ ਮਲ ਦਿੰਦੇ ਇਹਨਾਂ ਦੇ, ਪਰ ਸੋਹਣੇ ਲੱਗਦੇ ਨੇ ਮੱਝਾਂ। ਜਿਹੜੇ ਇੰਨੇ ਪਿੰਡੇ ਚਮਕਦੇ ਹੁੰਦੇ ਨੇ ਮੱਝਾਂ ਦੇ, ਹਨਾ, ਉਹ ਤੇਲ ਹੀ ਲਾਇਆ ਹੁੰਦਾ ਸ਼ੁਰੂ ਤੋਂ, ਤੇਲ ਸ਼ੁਰੂ ਤੋਂ ਸਟਾਰਟਿੰਗ ਤੋਂ ਲਾਉਂਦੇ ਨੇ ਉਹ। ਮੱਝਾਂ ਦਾ ਪਿੰਡਾ ਆਟੋਮੈਟਿਕ ਇੰਨਾ ਸੋਹਣਾ ਹੋ ਜਾਂਦਾ। ਆਪਣੀ ਬਸ ਇਹੀ ਘੋਲ ਹੈ ਪਿੰਡਾਂ 'ਚ, ਆਪਾਂ ਬਸ ਜਿੱਦਣ ਨਮਾ ਤੇ ਉੱਦਣ ਲਾ ਦਿੰਦੇ ਹਾਂ, ਨਹੀਂ ਆਪਾਂ ਤੇਲ ਬਹੁਤ ਘੱਟ ਲਾਉਂਦੇ ਹੈਗੇ। ਤੇ ਆਹ ਹੁਣ ਝੋਟੀ ਤਾਂ ਸਾਡੀ ਫਿਰ ਵੀ ਠੀਕ ਲੱਗ ਰਹੀ, ਇਨਫੈਕਸ਼ਨ ਜ਼ਿਆਦਾ ਵੱਧ ਰਹੀ ਸੀ ਇਹਦੇ, ਹੁਣ ਤਾਂ ਸਹੀ ਹੈ ਜੀ, ਦਵਾਈ ਲਵਾਤੀ ਇਹਦੇ ਆਪਾਂ, ਤੇ ਦਵਾਈ ਦਿਆ ਕਰਦੇ ਸੀ ਇਹਨੂੰ, ਕਾਫੀ ਫਰਕ ਹੈ ਹੁਣ ਇਹਨੂੰ ਉਸ ਦਵਾਈ ਨਾਲ। ਇਹਨਾਂ ਨੇ ਕੀੜਿਆਂ ਵਾਲੀਆਂ ਗੋਲੀਆਂ ਸਾਨੂੰ ਅਸੀਂ ਜਿਹੜੇ ਲਿਆਂਦੇ ਸੀ ਉਹ ਕਹਿੰਦੇ ਵੀ ਸਹੀ ਨਹੀਂ ਹੈਗੀਆਂ, ਹਨਾ। ਅਸੀਂ ਦਿਖਾਈਆਂ ਡਾਕਟਰ ਨੂੰ, ਉਹ ਕਹਿੰਦਾ ਇਹ ਗੋਲੀਆਂ ਨਾ ਦਿਓ, ਵੀ ਦਿੱਤੀਆਂ ਨਾ ਦਿੱਤੀਆਂ ਦਾ ਕੋਈ ਫਾਇਦਾ ਨਹੀਂਗਾ, ਤੇ ਵੀ ਤੁਸੀਂ ਵਧੀਆ ਗੋਲੀ ਅੱਸੀ ਪਚਾਸੀ ਰੁਪਏ ਦੀ ਹੁੰਦੀ ਆ, ਉਹ ਲਿਆ ਕੇ ਦਿਓ, ਵੀ ਉਹ ਗੋਲੀ ਦਾ ਫਾਇਦਾ ਹੋਊਗਾ, ਤਾਂ ਕੋਈ ਅਸਰ ਨਹੀਂ ਇਹ ਗੋਲੀ ਨੇ ਕਰਨਾ, ਵੀ ਦਿੱਤੀ ਨਾ ਦਿੱਤੀ ਇੱਕੋ ਗੱਲ, ਇਸ ਕਰਕੇ ਸਾਤੋਂ ਦਿੱਤੀਆਂ ਨਹੀਂ ਗਈਆਂ। ਤੇ ਹੁਣ ਦੁਬਾਰਾ ਤੋਂ ਆਪਾਂ ਗੋਲੀਆਂ ਲੈ ਆਂਦੀਆਂ ਜੀ, ਕਿਉਂਕਿ ਵਾਈਫਾਈ ਖੜਾ ਸੀ, ਫਿਰ ਵੀਡੀਓ ਬਣਾ ਰੱਖਿਆ ਜ਼ਰੂਰ ਪਾਵਾਂਗੇ, ਤੇ ਇਸ ਕਰਕੇ ਵੀਡੀਓ ਆਪਣੇ ਤੋਂ ਪਾਈ ਨਹੀਂ ਗਈ। ਮੱਝਾਂ ਨੂੰ ਨੀਰਾ ਚਾਰਾ ਤਾਂ ਹਿਸਾਬ ਸਿਰ ਦਾ ਹੀ ਪਾਉਣਾ ਚਾਹੀਦਾ। ਆਪਣੇ ਇੱਕ ਟੋਕਰਾ ਅਸੀਂ ਪਾ ਦਿੰਦੇ ਹਾਂ ਮੱਝਾਂ ਨੂੰ ਤਕੜਾ ਬਸ, ਤੇ ਉਸ ਤੋਂ ਬਾਅਦ ਇਹਨਾਂ ਦੀ ਲੇਟੀ ਦੇ ਨੇ ਬੜੇਮਿਆਂ ਦੀ ਖਾਲਿਆ ਵਿੱਚ ਲੇਟੀ ਹੈ, ਭਿਉਂ ਕੇ ਪੌਣੀ ਪੌਣੀ ਬਾਲਟੀ ਹੋ ਜਾਂਦੀ ਇਹ, ਤੇ ਇਹਨਾਂ ਨੂੰ ਸਾਰੇ ਨੀਰੇ ਦੇ ਆਪਾਂ ਵਿੱਚ ਰਲਾ ਦਿੰਦੇ ਹਾਂ ਚੰਗੀ ਤਰ੍ਹਾਂ। ਨਾਲ ਤਾਂ ਇਹ ਸਾਰਾ ਨੀਰਾ ਪੱਠਾ ਖਾ ਲੈਂਦੀਆਂ ਨੇ, ਤੇ ਨਾਲੇ ਜੀ ਪਸ਼ੂ ਨੂੰ ਦੁੱਧ ਦੇਣਾ ਤਾਂ ਆਪਣੀ ਖੁਰਾਕ ਦੇ ਸਿਰ ਤੇ ਹੀ ਦੇਣਾ, ਹਨਾ। ਕਿੰਨਾ ਨੀਰਾ ਚਾਰਾ ਪਾਈ ਜਾਓ, ਤੂੜ ਪਾਈ ਜਾਓ, ਕੋਈ ਫਾਇਦਾ ਨਹੀਂ ਉਹ ਗੱਲ ਦਾ। ਤੇ ਆਹ ਕੈਲਸ਼ੀਅਮ ਆਪਾਂ ਲੈ ਤਾਂ ਲਿਆ ਜੀ, ਵੇਚਣ ਆਏ ਸੀਗੇ, ਇਹਨਾਂ ਨੂੰ ਮੱਲੋ ਧੱਕੀ ਉਹ ਦੇ ਗਏ, ਕਹਿੰਦੇ ਵੀ ਪਾ ਕੇ ਦੇਖੋ ਤੁਸੀਂ ਵੀ ਰਿਜ਼ਲਟ ਤੁਹਾਨੂੰ ਮਿਲੂਗਾ, ਤੇ ਪਰ ਇਹਦਾ ਕੋਈ ਫਾਇਦਾ ਨਹੀਂ, ਡਾਕਟਰ ਕਹਿੰਦਾ ਤਾਂ ਖਰਾਬੀ ਕਰਦਾ ਮੱਝਾਂ ਨੂੰ। ਇੱਧਰ ਹੋ ਰਹੀ ਜੀ ਆਪਣੀ ਚੱਕੀ ਖਰਾਬ, ਇਹ ਚੱਕੀ ਦੇਖਣ ਲੱਗ ਰਹੇ ਸੀਗੇ, ਕਿਉਂਕਿ ਇਹਦੇ ਬਿਨਾਂ ਸਾਨੂੰ ਇੱਕ ਮਿੰਟ ਨਹੀਂ ਸਰਦਾ। ਇਸ ਵਾਰ ਫੀਡ ਅਸੀਂ ਕਰਵਾਈ ਨਹੀਂ, ਸਾਰੇ ਸਾਨੂੰ ਕਹਿੰਦੇ ਤੁਸੀਂ ਫੀਡ ਦੇ ਪੰਗੇ 'ਚ ਨਾ ਪਾਓ, ਤੁਸੀਂ ਘਰੇ ਮੱਝਾਂ ਨੂੰ ਨਾ ਬੜੇਵੇਂ ਦੀ ਖਲ ਪਾਇਆ ਕਰੋ ਤੇ ਲੇਟੀ ਦਲ ਕੇ ਪਾਓ, ਪਾ ਪਾ ਕੇ ਦੇਖੋ ਵੀ ਤੁਹਾਨੂੰ ਆਪ ਹੀ ਪਤਾ ਲੱਗੂਗਾ।
ਤੇ ਹੁਣ ਸੋਚਿਆ ਵੀ ਜੇ ਪਾਉਣ ਵੀ ਮੱਕੀ ਮੁੱਕੀ ਆਪਾਂ ਘਰੇ ਲਿਆ ਕੇ ਪੀਸ ਲਾਂਗੇ ਇਸੇ ਚੱਕੀ 'ਚ ਹੀ, ਵੀ ਆਪਾਂ ਫੀਡ ਕਰਵਾ ਕੇ ਨਹੀਂ ਲਿਆਉਂਦੇਗੇ, ਕਿਉਂਕਿ ਬੜੇਵੇਂ ਪਾਲਣ ਦਾ ਇੰਨਾ ਕੁਛ ਇੰਨਾ ਖਰਚ ਕਰਦੇ ਹਾਂ ਜੀ, ਉਹਨਾਂ ਨਾਲ ਕੋਈ ਫਰਕ ਇੰਨਾ ਪਿਆ ਨਹੀਂ। ਹੁਣ ਆਪਾਂ ਬੜੇਵੇਂ ਦੀ ਖਲ ਦੁਬਾਰਾ ਤੋਂ ਫੇਰ ਲਿਆਂਦੀ ਹੈ। ਅੱਗੇ ਗਰਮੀ 'ਚ ਜਾ ਕੇ ਤਾਂ ਆਪਾਂ ਬੜੇਵੇਂ ਦੀ ਖਲ ਵੀ ਨਹੀਂ ਪਾਉਂਦੇ ਮੱਝਾਂ ਨੂੰ ਦੋ ਤਿੰਨ ਮਹੀਨੇ, ਉਦੋਂ ਤਾਂ ਸਰਦੀ ਸਰਦੀ 'ਚ ਹੀ ਪਾਉਂਦੇ ਹੁੰਦੇ ਆ ਜ਼ਿਆਦਾ। ਤੇ ਆਹ ਹੈ ਜੀ ਆਪਣੀ ਝੋਟੀ ਦੀ ਦਵਾਈ। ਇਹ ਤੁਸੀਂ ਕਿਹਾ ਸਾਨੂੰ ਦਵਾਈ ਦਾ ਨਾਮ ਦੱਸਿਓ, ਲਾਈਵ 'ਚ ਕਿਹਾ ਸੀਗਾ। ਇਹ ਖਵਾਉਣੀ ਤਾਂ ਰੋਟੀ 'ਚ ਹੁੰਦੀ ਹੈ ਜੀ, ਪਰ ਰੋਟੀ 'ਚ ਸਾਡੀ ਝੋਟੀ ਖਾਂਦੀ ਨਹੀਂ, ਰੋਟੀ ਵਾਪਸੀ ਕੱਢ ਦਿੰਦੀ ਆਪਾਂ ਖਵਾਉਂਦੇ ਹਾਂ, ਤੇ ਇਸ ਕਰਕੇ ਆਪਾਂ ਇਹਨੂੰ ਲੇਟੀ 'ਚ ਆਹ ਬੜੇਵੇਂ ਦੀ ਖਲ 'ਚ ਪਾ ਕੇ ਖਵਾ ਦਿੰਦੇ ਹਾਂ, ਫਿਰ ਖਾ ਲੈਂਦੀ ਹੈ ਇਹ। ਤੇ ਨਾਮ ਤੁਸੀਂ ਦੇਖ ਲਿਓ ਜਿਹਦਾ ਕੀ ਹੈ। ਦੇਖੋ, ਚਲੋ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਨਾਲ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.